ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਵੇਸਣ ਤੇ ਸੂਜੀ ਦੇ ਲੱਡੂ। ਲੱਡੂ ਬਣਾਉਣ ਵਾਸਤੇ ਅਸੀਂ ਲਿਆਏ ਜੀ ਸਮਾਨ। ਇੱਕ ਕੌਲੀ ਹੈ ਸਾਡੇ ਕੋਲ ਵੇਸਣ ਦੀ, ਅੱਧੀ ਕੌਲੀ ਹੈ ਸਾਡੇ ਕੋਲ ਘਿਓ ਦੀ। ਜੇ ਤੁਸੀਂ ਮਿੱਠਾ ਵੱਧ ਖਾਂਦੇ ਹੋ ਤਾਂ ਤੁਸੀਂ ਪੌਣੀ ਕੌਲੀ ਖੰਡ ਦੀ ਲਓਗੇ, ਨਹੀਂ ਤਾਂ ਅੱਧੀ ਕੌਲੀ। 2 ਚਮਚ ਹੈ ਸਾਡੇ ਕੋਲ ਇਹ ਵਾਲੇ ਭਰ ਕੇ ਸੂਜੀ ਦੇ। ਅੱਧੀ ਕੌਲੀ ਤੋਂ ਥੋੜ੍ਹਾ ਘੱਟ ਲਿਆ ਜੀ ਅਸੀਂ ਪਾਣੀ। ਇਹ ਆ ਸਾਡੇ ਕੋਲ, ਅਸੀਂ ਥੋੜ੍ਹੀ ਕੁ ਠੂਠੀ ਨੂੰ ਕੱਦੂਕਸ਼ ਕਰ ਲਿਆ, ਦੋ ਹਰੀਆਂ ਲਾਚੀਆਂ ਨੂੰ ਪੀਸ ਲਿਆ। ਹੁਣ ਅਸੀਂ ਕੜਾਹੀ ਨੂੰ ਕੀਤਾ ਥੋੜ੍ਹਾ ਕੁ ਗਰਮ, ਫਿਰ ਅਸੀਂ ਪਾਵਾਂਗੇ ਅੱਧਾ ਕੁ ਘਿਓ, ਸਾਰਾ ਨਹੀਂ ਪਾਉਣਾ ਜੀ, ਅੱਧਾ ਪਾਉਣਾ ਹੈ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ 2 ਚਮਚ ਸੂਜੀ ਦੇ। ਘਿਓ ਨੂੰ ਕੋਸਾ ਹੋਣ ਤੋਂ ਬਾਅਦ ਅਸੀਂ ਪਾਵਾਂਗੇ ਵਿੱਚ ਸੂਜੀ। 2-3 ਮਿੰਟ ਲਈ ਅਸੀਂ ਸੂਜੀ ਨੂੰ ਭੁੰਨਾਂਗੇ। ਹਲਕਾ ਬਰਾਊਨ ਕਲਰ ਦੀ ਕਰਾਂਗੇ ਸੂਜੀ ਨੂੰ। ਹੁਣ ਅਸੀਂ ਪਾਵਾਂਗੇ ਅੱਧਾ ਕੌਲੀ ਵੇਸਣ ਦੀ ਇਹਦੇ ਵਿੱਚ। ਸਾਰੀ ਨਹੀਂ ਪਾਉਣੀ ਜੀ, ਅੱਧੀ ਪਾਉਣੀ ਹੈ ਪਹਿਲਾਂ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। 2 ਕੁ ਮਿੰਟ ਇਹਨੂੰ ਭੁੰਨਣ ਤੋਂ ਬਾਅਦ ਫਿਰ ਅੱਧੀ ਕੌਲੀ ਵੇਸਣ ਦੀ ਜਿਹੜੀ ਬਚੀ ਆ, ਅਸੀਂ ਉਹ ਵੀ ਪਾਵਾਂਗੇ ਇਹਦੇ ਵਿੱਚ। ਤੇ ਜਿਹੜੀ ਥੋੜ੍ਹਾ ਕੁ ਜਿਹੜਾ ਸਾਡੇ ਕੋਲ ਘਿਓ ਬਚਿਆ ਸੀ, ਫਿਰ ਅਸੀਂ ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ ਸਾਰਾ ਇੱਕੋ ਵਾਰੀ।
ਹੁਣ ਬੇਸਨ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਬੇਸਨ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਅੱਧੀ ਕੌਲੀ ਤੋਂ ਵੀ ਅੱਧਾ ਪਾਣੀ ਲਿਆ ਸੀ ਅਸੀਂ। ਇਹਦੇ ਨਾਲ ਲੱਡੂ ਜਿਹੜੇ ਦਾਣੇਦਾਰ ਬੜੇ ਵਧੀਆ ਬਣਦੇ ਨੇ। ਸੂਜੀ ਸਾਡੀ ਭੁੱਜ ਗਈ ਹੈ, ਵੇਸਣ। ਗੈਸ ਨੂੰ ਕਰਤਾ ਅਸੀਂ ਬੰਦ। ਇਹਨੂੰ 5-10 ਮਿੰਟ ਲਈ ਅਸੀਂ ਠੰਡਾ ਹੋਣ ਲਈ ਰੱਖਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰੀ ਇਲਾਚੀ ਦਾ ਪਾਊਡਰ। ਫਿਰ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਅਸੀਂ ਪਾਵਾਂਗੇ ਅੱਧੀ ਕੌਲੀ ਖੰਡ ਦੀ। ਜੇ ਤੁਸੀਂ ਮਿੱਠਾ ਵੱਧ ਖਾਂਦੇ ਹੋ ਤਾਂ ਤੁਸੀਂ ਪੌਣੀ ਕੌਲੀ ਵੀ ਪਾ ਸਕਦੇ ਹੋ। ਮੈਂ ਇੱਕ ਕੌਲੀ ਬੇਸਨ ਦੇ ਵਿੱਚ ਅੱਧੀ ਕੌਲੀ ਪਾਈ ਹੈ ਖੰਡ ਦੀ। ਹੁਣ ਮੈਂ ਜਿਹੜੀ ਠੂਠੀ ਨੂੰ ਕੱਦੂਕਸ ਕੀਤਾ ਸੀ, ਉਹ ਵੀ ਪਾ ਦਿੱਤੀ। ਇਹਨੂੰ ਅਸੀਂ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਹੁਤਾ ਠੰਡਾ ਨਹੀਂ ਕਰਨਾ ਬੇਸਨ, ਇਹਨੂੰ ਥੋੜ੍ਹਾ ਕੋਸਾ ਕੋਸਾ ਹੀ ਰੱਖਣਾ। ਹੁਣ ਬਣਾਵਾਂਗੇ ਜੀ ਅਸੀਂ ਸਾਰੇ ਇਹਦੇ ਲੱਡੂ।
ਇਸੇ ਤਰੀਕੇ ਨਾਲ ਅਸੀਂ ਸਾਰੇ ਲੱਡੂ ਬਣਾ ਕੇ ਰੱਖ ਲਵਾਂਗੇ। ਸਾਡੀ ਵੀਡੀਓ ਨੂੰ ਕਰਿਓ ਸ਼ੇਅਰ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਸਾਡੀ ਵੀਡੀਓ ਨੂੰ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।